ਪਹਿਲਾਂ ਤਲਵਾਰਾਂ ਹੁੰਦੀਆਂ ਸੀ, ਘੋੜੇ ਹੁੰਦੇ ਸੀ, ਹੋਰ ਸੀ, ਹੁਣ ਤਾਂ ਬਟਨ ਹੀ ਦੱਬਿਆ ਜਾਣਾ, ਸਾਹ ਹੀ ਨਹੀਂ ਆਉਣਾ ਅਗਲਾ। ਹੁਣ ਇਹ ਪੋਜੀਸ਼ਨ ਹੈ।
ਆਪਾਂ ਆ ਤਾਜ਼ਾ ਦੇਖਿਆ, ਬਾਰਡਰ ਤੇ ਫੌਜ ਵੀ ਨਹੀਂ ਲੱਗੀ।
ਸਾਹਮਣੇ ਆਪਣੇ, ਹਾਂ।
BSF ਹੀ ਬੈਠੀ ਸੀ ਉੱਥੇ ਤਾਂ, ਬਾਰਡਰ ਤਾਂ ਹੈਂਡਓਵਰ ਕੀਤਾ ਹੀ ਨਹੀਂ ਸੀ ਆਰਮੀ ਨੂੰ।
ਮਤਲਬ ਹੀ ਨਹੀਂ ਸੀ ਕੋਈ। ਮਤਲਬ ਉਹ ਜ਼ਮਾਨੇ ਗਏ ਕਿ ਜੀ ਸਿਕੰਦਰ ਜੀ ਆਏ, ਉਹਦੇ ਡੌਲੇ ਇੰਨੇ ਤਕੜੇ ਸੀ, ਉਹਨੇ ਤਲਵਾਰ ਮਾਰੀ, ਉਹਨੇ ਨੇਜਾ ਮਾਰਿਆ, ਉਹਨੇ ਢਾਲ ਮਾਰੀ। ਉਹ ਫਿਜ਼ੀਕਲ ਲੜਾਈ ਦਾ, ਦਲੇਰੀ ਦਾ ਕੋਈ ਮਤਲਬ ਨਹੀਂ। ਬਟਨ ਦੱਬਣ ਲਈ ਕਿਹੜੀ ਦਲੇਰੀ ਚਾਹੀਦੀ ਹੈ? ਇਹ ਤਾਂ ਕੋਈ ਮੂਰਖ ਵੀ ਦੱਬ ਸਕਦਾ ਹੈ, ਇਹ ਤਾਂ ਕੋਈ ਅਣਜਾਣ ਬੱਚਾ ਵੀ ਦੱਬ ਸਕਦਾ ਹੈ। ਪਰ ਅਸੀਂ ਕਹਿੰਦੇ ਜੀ ਉਹਦੀ ਅਸੀਂ ਕਮਾਂਡ, ਮੈਨੂੰ ਕਿਸੇ ਨੇ ਦੱਸਿਆ ਵੀ ਉਹਦੀ ਕਮਾਂਡ ਹੁੰਦੀ ਹੈ, ਪਹਿਲਾਂ ਕਿਸੇ ਕੋਲ ਹੁੰਦਾ, ਫਿਰ ਉਹ ਟੈਚੀ 'ਚ ਰੱਖਦੇ ਨੇ। ਪਿਊਤਨ ਜੀ ਜਦੋਂ ਚਾਈਨਾ ਗਏ ਤਾਂ ਉਹ ਟੈਚੀ ਦੇ ਵਿੱਚ ਬਟਨ ਸੀ ਉਹਦੇ ਕੋਲ। ਉੱਪਰਲੇ ਲੋਕੋ, ਤੁਹਾਡਾ ਬਟਨ ਤਾਂ ਤੁਹਾਡੇ ਕੋਲ ਹੈਗਾ, ਦੂਜਿਆਂ ਦਾ ਬਟਨ ਨਹੀਂ ਨਾ ਤੁਹਾਡੇ ਕੋਲ। ਜੇ ਉਹਨਾਂ ਨੇ ਦੱਬਤਾ, ਹੁਣ ਆਪਣੇ ਰੌਲਾ ਪੈ ਹੀ ਰਿਹਾ ਨਾ ਕਿ ਬੰਬ ਤਾਂ ਡਰਾਉਣ ਲਈ ਉਹ ਸਿੱਟੇ ਸੀ ਬੇਸਿਕਲੀ, ਉਹ ਸ਼ਾਇਦ ਇੱਕ ਅੱਧਾ ਗਲਤ ਮਲਤ ਗਿਰ ਗਿਆ, ਪਰ ਤਬਾਹੀ ਮੱਚੀ ਪਈ ਹੈ ਉੱਥੇ। ਰੋਜ਼ ਖਬਰਾਂ ਆ ਰਹੀਆਂ ਜੀ ਲੀਕੇਜ ਹੋ ਗਈ, ਫਲਾਣਾ ਹੋ ਗਿਆ। ਪਰ ਕਮਾਲ ਦੀ ਗੱਲ ਇਹ ਹੈ, ਤੁਸੀਂ ਇਹ ਦੇਖੋ, ਇਹ ਅਸੀਂ ਮੱਛਰ ਮਾਰਨ ਲਈ ਤਾਂ ਨਹੀਂ ਬਣਾਏ ਹੋਏ। ਇਹ ਪੁਰਾਣੇ ਵੀ ਤਾਂ ਹੋਣਗੇ ਕਦੇ, ਇਹਨਾਂ ਨੂੰ ਡਿਸਪੋਜ਼ ਆਫ ਵੀ ਤਾਂ ਕਿਤੇ ਕਰਨਾ ਹੋਊਗਾ। ਇਹ ਸਾਡਾ ਜਿਹੜਾ ਕਲੈਕਟਿਵ ਪਾਗਲਪਣ ਹੈ, ਡਰ ਹੈ, ਇਨਸਿਕਿਉਰਿਟੀ ਹੈ, ਉਹਦੇ ਚੋਂ ਅਸੀਂ ਇਹ ਸਾਧਨ ਕੱਢ ਲਏ ਨੇ। ਇਹ ਸਾਧਨ ਬੇਸਿਕਲੀ ਤਬਾਹੀ ਦੇ ਹੀ ਨੇ। ਇਹਨਾਂ ਨੇ ਕਿਸੇ ਨੂੰ ਜੀਵਨ ਨਹੀਂ ਦੇਣਾ ਇਹਨਾਂ ਨੇ। ਸੋ ਅਸੀਂ ਇਸ ਕੰਢੇ ਦੇ ਉੱਪਰ ਆ ਕੇ ਬੈਠੇ ਹਾਂ। ਸੋ ਇਸ ਕਰਕੇ ਐਵਰੇਜ ਮਨੁੱਖ ਹੈ ਜਿਹੜਾ, ਉਹਨੂੰ ਵੀ ਜਾਗਰਤ ਹੋਣ ਦੀ ਬਹੁਤ ਜ਼ਰੂਰਤ ਹੈ। ਜਿਹੜੇ ਉੱਪਰ ਬੈਠੇ ਨੇ ਬਟਨ ਦੇ ਅੰਗੂਠਾ ਰੱਖਣ ਵਾਲੇ, ਉਹਨਾਂ ਨੂੰ ਤਾਂ ਹੋਰ ਵੀ ਜ਼ਿਆਦਾ ਜ਼ਰੂਰਤ ਹੈ। ਉਹ ਤਾਂ ਵਿਚਾਰਿਆਂ ਦੀ ਬਾਹਲੀ ਤਰਸਯੋਗ ਹਾਲਤ ਹੈ ਉਹਨਾਂ ਦੀ ਤਾਂ। ਮਤਲਬ ਬਟਨ ਨਾਲ ਪਹਿਲਾਂ ਖੁਦ ਆਪੇ ਹੀ ਮਰਨਾ ਹੈ। ਚਰਨੋਬਿਲ ਦੇ ਵਿੱਚ, ਰਸ਼ੀਆ ਦੇ ਵਿੱਚ ਹੋਇਆ ਹੀ ਸੀ, ਉਹ ਸਾਰਾ ਸ਼ਹਿਰ ਹੀ ਤਬਾਹ ਹੋ ਗਿਆ ਸੀ। ਸਾਡੇ ਮਤਲਬ ਭੋਪਾਲ ਦੇ ਵਿੱਚ ਹੋਇਆ ਸੀ। ਅਸੀਂ ਕਹੀ ਜਾਂਦੇ ਹਾਂ ਕਿ ਜੀ ਅਸੀਂ ਬੜੇ ਪ੍ਰਬੰਧ ਕਰ ਲਏ, ਫਲਾਣਾ ਕਰ ਲਿਆ। ਕਿਹੜਾ ਪ੍ਰਬੰਧ ਕਰ ਲਿਆ? ਬੰਦਾ ਤਾਂ ਇੱਕ ਨਹੀਂ ਰੁਕਦਾ ਸਾਤੋਂ, ਆਪਣੀ ਬਿਰਤੀ ਤਾਂ ਰੁਕ ਹੀ ਨਹੀਂ ਜਾਂਦੀ। ਗੁੱਸਾ ਆਉਣੋਂ ਰੁਕ ਗਿਆ ਸਾਡੇ ਲੀਡਰਾਂ ਨੂੰ, ਉੱਪਰ ਤੋਂ ਲੈ ਕੇ ਥੱਲੇ ਤੱਕ। ਕੀ ਉਹਨਾਂ ਦਾ ਆਪਣੇ ਗੁੱਸੇ ਤੇ ਆਪਣੇ ਮਨ ਤੇ ਕੰਟਰੋਲ ਹੈ ਸਾਡੇ ਲੀਡਰਾਂ ਦਾ? ਉਹਨਾਂ ਨੂੰ ਤਾਂ ਹੋਰ ਕੋਈ ਚੀਜ਼ ਕੰਟਰੋਲ ਕਰ ਰਹੀ ਹੈ, ਹੋਰ ਬਿਰਤੀਆਂ ਕੰਟਰੋਲ ਕਰ ਰਹੀਆਂ ਨੇ। ਉਹ ਜਾਗਰਤ ਨਹੀਂ ਹੁਣ, ਉਹ ਤਾਂ ਸੁੱਤੇ ਪਏ ਨੇ ਆਪ। ਜਾਏ ਜਗਾਵਣ ਆਪੂ ਸੁੱਤੇ, ਉਹ ਤਾਂ ਬਾਬੇ ਨੇ ਕਹਿਤਾ ਸੀ ਉਸ ਟਾਈਮ, ਪਰ ਹੁਣ ਸੁੱਤੇ ਬਰੂਦ ਤੇ ਪਏ ਨੇ। ਉਦੋਂ ਤਲਵਾਰਾਂ ਕੋ ਨੇਜਿਆਂ ਤੇ ਸੁੱਤੇ ਪਏ ਸੀ, ਹੁਣ ਤਾਂ ਮਾੜਾ ਜਿਹਾ ਪਾਸਾ ਲੈਣ ਨਾਲ ਵੀ ਗੜਬੜ ਹੋ ਸਕਦੀ ਹੈ। ਸੋ ਇਸ ਕਰਕੇ ਇਹਦੀ ਜ਼ਰੂਰਤ ਜ਼ਿਆਦਾ ਹੈ।